ਸਤਿਕਾਰਯੋਗ ਮੇਰੇ ਸਾਰੇ ਹੀ ਬਾਪੂ, ਮੇਰੇ ਬਜ਼ੁਰਗੋ, ਮੇਰੇ ਨੌਜਵਾਨ ਭਰਾਵੋ, ਅੰਦੋਲਨ ਬੜੀ ਚੜ੍ਹਦੀ ਕਲਾ ਦੇ ਵਿੱਚ ਚੱਲ ਰਿਹਾ ਹੈ। ਇੱਥੋਂ ਮੇਰੀ ਆਵਾਜ਼ ਮੇਰੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਜਾਣੀ ਹੈ। ਗੱਲ ਆ ਵਾ ਨੌਜਵਾਨੋ, ਮੇਰੇ ਵੀਰੋ, ਜਿਵੇਂ ਆਪਾਂ ਪਹਿਲਾਂ ਜਥਾ ਲੈ ਕੇ ਆਏ ਸੀਗੇ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਫੇਰ ਜਿਹੜਾ ਜਥਾ ਇੱਕ ਵੱਡਾ ਲੈ ਕੇ ਆਉਣਾ ਪਿੰਡਾਂ ਦੇ ਵਿੱਚੋਂ ਇਕੱਠਾ ਕਰਕੇ। ਖਾਸ ਕਰਕੇ ਮੈਂ ਨੌਜਵਾਨਾਂ ਦੀ ਅਗਵਾਈ ਕਰਦਾ, ਮੈਂ ਨੌਜਵਾਨਾਂ ਨੂੰ ਦੁਬਾਰੇ ਫੇਰ ਬੇਨਤੀ ਕਰਦਾ, ਮੈਂ ਇੱਥੋਂ ਸਟੇਜ ਦੇ ਉੱਪਰੋਂ ਮੇਰੇ ਸੋਸ਼ਲ ਮੀਡੀਆ ਦੇ ਰਾਹੀਂ ਵੀ ਜਿਹੜਾ ਮੇਰੀ ਆਵਾਜ਼ ਜਾਣੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਖਨੌਰੀ ਬਾਰਡਰ ਦਾ ਪ੍ਰੋਗਰਾਮ ਆ ਫੇਰ ਸਮੂਹ ਦਾ ਐਵੇਂ ਵਾਰੀ-ਵਾਰੀ ਵੰਡ ਕੇ ਆਪਾਂ ਕਰਦੇ ਰਵਾਂਗੇ। ਪਰ ਮੇਰੀ ਜਿਹੜੀ ਬੇਨਤੀ ਉਹ ਇਹ ਹੈ ਕਿ ਹੁਣ ਪੰਜਾਬ ਦੇ ਵਿੱਚ ਬੜਾ ਮਾਹੌਲ ਚੋਣਾਂ ਦਾ ਵੀ ਭਖਣਾ, ਵੋਟਾਂ ਦਾ ਵੀ ਭਖਣਾ। ਸਾਨੂੰ ਜਿੱਥੇ ਸਾਡੇ ਹੱਕਾਂ ਦੀ ਗੱਲ ਹੈ, ਜਿੱਥੇ ਸਾਡੇ ਪੰਜਾਬ ਦੀ ਗੱਲ ਹੈ, ਸਾਨੂੰ ਸਭ ਤੋਂ ਵੱਧ ਧਿਆਨ ਆਪਣਾ ਇੱਥੇ ਧਿਆਨ ਇੱਥੇ ਦੇਣਾ ਪੈਣਾ, ਇੱਥੇ ਧਿਆਨ ਰੱਖਣਾ ਪੈਣਾ, ਕਿਉਂਕਿ ਅਸੀਂ ਇੱਥੇ ਇਹ ਚੀਜ਼ ਵਿਚਾਰ ਰਹੇ ਹਾਂ ਕਿ ਸਾਨੂੰ ਪਤਾ ਹੈ ਕਿ ਸਾਡੇ ਪੰਜਾਬ ਦੇ ਨਾਲ ਸੈਂਟਰ ਗਵਰਨਮੈਂਟ ਹਮੇਸ਼ਾ ਤੋਂ ਹੀ ਮਤਰੇਈ ਮਾਂ ਵਾਲਾ ਸਲੂਕ ਕਰਦੀ ਆਈ ਹੈ। ਉਹਨੇ ਪੰਜਾਬ ਨੂੰ ਕਦੇ ਆਪਣਾ ਹਿੱਸਾ ਸਮਝਿਆ ਹੀ ਨਹੀਂ। ਪਰ ਗੱਲ ਵੀਰੋ ਇਹ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਨੇਗੇ ਸਾਡੇ ਰਾਜਨੀਤਿਕ ਲੋਕ, ਲੀਡਰ ਲੋਕ ਨੇਗੇ, ਘੱਟ ਸਾਡੇ ਨਾਲ ਉਹ ਨਹੀਂ ਗੁਜ਼ਾਰ ਰਹੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਇੱਥੇ ਬਾਪੂ ਬੈਠੇ ਨੇਗੇ, ਇੱਥੇ ਇੰਟਰਨੈਟ ਬੜਾ ਘੱਟ ਚੱਲਦਾ। ਮੈਂ ਪਿਛਲੇ ਦਿਨਾਂ ਜਿਹੜੀ ਘਟਨਾ ਪਿਛਲੇ ਕੱਲ ਤੇ ਪਰਸੋਂ ਤੁਹਾਨੂੰ ਘਟਨਾ ਦੱਸਣੀ ਹੈ, ਉਹ ਘਟਨਾ ਮੈਂ ਬਾਪੂ ਨੂੰ ਬੜੀ ਜਿਹੜੀ ਇਹ ਖਾਸ ਕਰਕੇ ਸਾਡੇ ਨੌਜਵਾਨਾਂ ਨੂੰ ਵੀ ਉਸ ਤੇ ਸੋਚ ਵਿਚਾਰ ਕਰਨ ਦੀ ਲੋੜ ਹੈ। ਨੌਜਵਾਨੋ, ਪਿਛਲੇ ਦਿਨਾਂ ਦੇ ਵਿੱਚ ਕੀ ਹੋਇਆ ਕਿ ਜਿਹੜਾ ਕਿ ਅਸੀਂ ਕਹਿੰਦੇ ਹਾਂ ਮੋਦੀ ਸਰਕਾਰ, ਭਾਜਪਾ ਸਰਕਾਰ ਸਾਡੇ ਪੰਜਾਬ ਦੀ ਬੜੀ ਵੱਡੀ ਦੁਸ਼ਮਣ ਹੈ, ਪਰ ਜਿਨ੍ਹਾਂ ਨੂੰ ਅਸੀਂ ਪੰਜਾਬ ਦੇ ਵਿੱਚ ਕੁਰਸੀਆਂ ਦੇ ਉੱਪਰ ਬਿਠਾਇਆ, ਪੰਜਾਬ ਦੇ ਨੌਜਵਾਨੋ, ਵਿਧਾਨ ਸਭਾ ਜਿਹੜੀ ਸਾਡੀ ਇੱਕ ਸਾਡੇ ਸੂਬੇ ਦੀ ਵਿਧਾਨ ਸਭਾ ਹੁੰਦੀ ਹੈ, ਜਿਹੜਾ ਸੂਬਾ ਜਿੱਥੇ ਕਿ ਪੰਜਾਬ ਦੇ ਬੈਠ ਕੇ ਮਸਲੇ ਹੱਲ ਹੁੰਦੇ ਨੇਗੇ, ਉਹਦਾ ਸੈਸ਼ਨ ਚੱਲਿਆ। ਬੜਾ ਤੁਸੀਂ ਦੇਖੋ ਕਿ ਬੜੀ ਸ਼ਰਮ ਦੀ ਗੱਲ ਹੈ, ਵਿਧਾਨ ਸਭਾ ਸੈਸ਼ਨ ਦੇ ਵਿੱਚ ਕੀ ਹੋਇਆ, ਹੋਣਾ ਕੀ ਚਾਹੀਦਾ ਸੀ ਤੇ ਹੋਇਆ ਕੀ। ਹੋਇਆ ਕੀ? ਸਾਡੇ ਪੰਜਾਬ ਦੇ ਸੀਐਮ ਸਾਹਿਬ, ਵਿਧਾਨ ਸਭਾ ਸੈਸ਼ਨ ਚੱਲਿਆ, ਉਹੀ ਕਮੇਡੀ ਕਲਾਕਾਰ ਵਾਲੀਆਂ ਗੱਲਾਂ। ਸਾਨੂੰ ਬੜੀਆਂ ਉਮੀਦਾਂ ਸੀਗੀਆਂ ਕਿ ਜਿਹੜਾ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਬਜਟ ਪੇਸ਼ ਹੋਣਾ, ਉਹਦੇ ਵਿੱਚ ਪੰਜਾਬ ਦੀ ਸਾਡੀ ਆਹ ਗੱਲ ਜਿਹੜੀ ਮੁੱਖ ਗੱਲ ਆ, ਸਾਡੀ ਅੰਦੋਲਨ ਦੀ ਗੱਲ ਹੋਊਗੀ। ਸਾਡੇ ਆਗੂ ਸਾਹਿਬਾਨ ਬੈਠੇ ਨੇਗੇ, ਸਾਨੂੰ ਉਮੀਦ ਸੀਗੀ ਵੀ ਜਿਹੜੇ ਸਾਡੇ ਉੱਪਰ ਗੋਲੇ ਸਿੱਟੇ ਗਏ, ਸਾਡਾ ਨੌਜਵਾਨ ਸਾਡਾ ਭਰਾ ਸ਼ਹੀਦ ਹੋ ਗਿਆ, ਉਹਦੀ ਕੋਈ ਸੈਸ਼ਨ ਦੇ ਵਿੱਚ ਗੱਲ ਹੋਊਗੀ। ਸਾਡਾ ਕੋਈ ਪੰਜਾਬ ਦਾ ਮੁੱਖ ਮੰਤਰੀ ਅਜਿਹਾ ਕੋਈ ਮਤਾ ਲੈ ਕੇ ਆਊਗਾ ਜਿਹੜਾ ਕਿ ਸੈਂਟਰ ਗਵਰਨਮੈਂਟ ਦੇ ਖਿਲਾਫ ਕੋਈ ਮਤਾ ਪਾਊਗਾ, ਕੋਈ ਉਸ ਮਤੇ ਦੀ ਗੱਲ ਹੋਊਗੀ। ਹੋਇਆ ਕੀ ਬਾਪੂ? ਆਉਣ ਸਾਰ ਪੰਜਾਬ ਦਾ ਮੁੱਖ ਮੰਤਰੀ, ਸਾਡਾ ਜਿਹੜਾ ਸਪੀਕਰ ਸਾਹਿਬ ਹੁੰਦਾ, ਉੱਥੇ ਉਹਨੂੰ ਇੱਕ ਲਿਫਾਫੇ ਦੇ ਵਿੱਚ ਪਾ ਕੇ, ਆਹ ਦੇਖੋ ਸਪੀਕਰ ਸਾਹਿਬ, ਮੈਂ ਇੱਕ ਤੁਹਾਡੇ ਲਈ ਗਿਫਟ ਲੈ ਕੇ ਆਇਆ, ਜਿੰਦਾ ਲੈ ਕੇ ਆਇਆ। ਕਮੇਡੀ ਗੱਲਾਂ, ਕਮੇਡੀ ਗੱਲਾਂ, ਬਿਲਕੁਲ ਕਮੇਡੀ ਫੇਕ ਗੱਲਾਂ। ਆਉਣ ਸਾਰ ਮੁੱਦਿਆਂ ਦੇ ਉੱਪਰ ਕੋਈ ਪੰਜਾਬ ਦੀ ਗੱਲ ਕੀ ਕਰਨੀ ਆ, ਡੇਢ ਦੋ ਘੰਟੇ ਸਾਰੀਆਂ ਪਾਰਟੀਆਂ ਵਿੱਚ ਹੀ ਕਾਂਗਰਸ ਵਿਰੋਧੀ ਧਿਰ ਹੈ ਤੇ ਉਧਰੋਂ ਸਾਡੀ ਜਿਹੜੀ ਸੱਤਾ ਦੇ ਵਿੱਚ ਪਾਰਟੀ ਉਹ ਹੈ, ਢਾਈ ਤਿੰਨ ਘੰਟੇ ਡਰਾਮਾ ਹੀ ਕਰੀ ਗਏ, ਇੱਕ ਵੀ ਕੋਈ ਪੰਜਾਬ ਦੀ ਚੱਜ ਦੀ ਗੱਲ ਨਹੀਂ ਕੀਤੀ। ਸੋਚਣ ਵਿਚਾਰਨ ਵਾਲੀ ਗੱਲ ਹੈ ਇਹ ਆਪਾਂ ਨੂੰ ਸੋਚਣਾ ਪੈਣਾ। ਜਿਹੜਾ ਟਾਈਮ ਅਸੀਂ ਸੋਚਦੇ ਨਹੀਂ, ਅਸੀਂ ਵਿਚਾਰਦੇ ਨਹੀਂ, ਤਾਂ ਸਾਨੂੰ ਸੜਕਾਂ ਦੇ ਉੱਪਰ ਬੜਾ ਲੰਬਾ ਸਮਾਂ ਲਾਉਣਾ ਪਊ। ਕਿਉਂਕਿ ਲੜਾਈ ਕਿਹਦੀ ਹੈ? ਲੜਾਈ ਇਹ ਪੰਜਾਬ ਦੀ ਲੜਾਈ ਲੜ ਲੜ ਕੌਣ ਸਕਦਾ? ਜਿਨ੍ਹਾਂ ਨੂੰ ਅਸੀਂ ਪਾਵਰਾਂ ਦਿੱਤੇ, ਜਿਹਨਾਂ ਨੂੰ ਇਸ ਕੁਰਸੀ ਦੇ ਉੱਪਰ ਬਿਠਾਇਆ। ਇੰਨਾ ਜ਼ਿਆਦਾ ਡਰਾਮਾ ਕੀਤਾ ਉਸ ਵਿਧਾਨ ਸਭਾ ਦੇ ਵਿੱਚ ਸਾਡੇ ਸੀਐਮ ਨੇ, ਉਹ ਉਹਨੂੰ ਮਾੜਾ ਬੋਲ ਪਿਆ ਕਰੇ, ਉਹਨੂੰ ਮਾੜਾ ਬੋਲ ਪਿਆ ਕਰੇ, ਉਹਨੂੰ ਮਾੜਾ ਬੋਲ ਪਿਆ ਕਰੇ। ਜਿਹੜੇ ਮੁੱਦੇ ਸੀ, ਇੱਕ ਵੀ ਕੋਈ ਮੁੱਦਾ ਨਹੀਂ ਵਿਚਾਰਿਆ ਗਿਆ। ਸਾਡੇ ਪੰਜਾਬ ਦੇ ਸੀਐਮ ਨੇ ਮੁੱਦੇ ਕਿਹੜੇ ਨੇ ਸਾਡੇ ਪੰਜਾਬ ਦੇ? ਸਾਡਾ ਸਵਾਲ ਸਾਨੂੰ ਕਰਨਾ ਪੈਣਾ ਲੋਕਾਂ ਨੂੰ। ਮੁੱਦੇ ਕੀ ਨੇ? ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡਾ ਪੰਜਾਬ ਦਾ ਸੀਐਮ ਇਹ ਗੱਲ ਕਹਿੰਦਾ ਸੀ, ਮੈਂ ਤੇਰੀ ਫਸਲ ਦਾ ਐਮਐਸਪੀ ਦੇਊ। ਸਾਡੇ ਲੋਕਾਂ ਨੇ ਵੋਟਾਂ ਪਾਤੀਆਂ, ਕੋਈ ਉਹ ਮੁੱਦਾ ਨਹੀਂ ਵਿਚਾਰਿਆ ਗਿਆ। ਕੋਈ ਆਹ ਮੁੱਦਾ ਜਿਹੜਾ ਵਿਚਾਰਨ ਵਾਲਾ ਸੀ, ਉਹ ਆਹ ਇੱਥੋਂ ਵਾਲਾ ਮੁੱਦਾ ਨਹੀਂ ਕੋਈ ਵਿਚਾਰਿਆ ਗਿਆ। ਮੁੱਦਾ ਸਾਡਾ ਪੰਜਾਬ ਦੀ ਜਿਹੜੀ ਕਰਜ਼ੇ ਦੀ ਪੰਡ ਚੜੀ ਗਈ ਹੈ, ਚੜੀ ਜਾਂਦੀ, ਉਹਦੇ ਤੇ ਕੋਈ ਮੁੱਦਾ ਨਹੀਂ ਵਿਚਾਰਿਆ ਗਿਆ। ਸਾਡੇ ਪੰਜਾਬ ਦਾ ਨਸ਼ਾ ਦੇਖ ਲਓ ਕਿੰਨਾ, ਉਹਦੇ ਤੇ ਕੋਈ ਮੁੱਦਾ ਨਹੀਂ ਵਿਚਾਰਿਆ ਗਿਆ। ਜਿਹੜੇ ਪਹਿਲਾਂ ਵਾਅਦੇ ਕੀਤੇ ਸੀਗੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਆਹ ਅਸੀਂ ਵਾਅਦੇ ਪੂਰਾ ਪੂਰੇ ਕਰਾਂਗੇ, ਉਸ ਕੋਈ ਵਾਅਦੇ ਦੀ ਚਰਚਾ ਨਹੀਂ ਹੋਈ। ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਉਹਦੇ ਤੇ ਕੋਈ ਚਰਚਾ ਨਹੀਂ ਹੋਈ। ਚਰਚਾ ਪੰਜਾਬ ਦਾ ਪਾਣੀ ਖਤਮ ਹੋਣ ਵਾਲਾ, ਪੰਦਰਾਂ ਸੋਲਾਂ ਸਾਲ ਦਾ ਪੰਜਾਬ ਕੋਲੇ ਪਾਣੀ ਰਹਿ ਗਿਆ। ਸਾਡੀ ਮੰਗ ਇਹ ਹੈ ਕਿ ਅਸੀਂ ਸਾਨੂੰ ਫਸਲਾਂ ਤੇ ਐਮਐਸਪੀ ਦਿਓ, ਅਸੀਂ ਹੋਰ ਫਸਲਾਂ ਬੀਜੀਏ, ਸਾਡਾ ਪੰਜਾਬ ਦਾ ਪਾਣੀ ਬਰਬਾਦ ਹੋ ਜਾਣਾ। ਉਸ ਕਿਤੇ ਪਾਣੀ ਤੇ ਗੱਲ ਨਹੀਂ ਹੋਈ, ਵਿਚਾਰ ਚਰਚਾ ਨਹੀਂ ਹੋਈ ਕਿ ਕਿਵੇਂ ਜਿਹੜਾ ਅਸੀਂ ਸਾਡਾ ਪੰਜਾਬ ਦਾ ਪਾਣੀ ਫ੍ਰੀ ਦੇ ਵਿੱਚ ਪਹਿਲਾਂ ਜਾ ਰਿਹਾ, ਉਹਦਾ ਅਸੀਂ ਕੋਈ ਬਿੱਲ ਲਾਗੂ ਕਰੀਏ, ਅਸੀਂ ਹੋਰਾਂ ਸੂਬੇ ਤੋਂ ਬਿੱਲ ਲਈਏ, ਉਸ ਤੇ ਕੋਈ ਵਿਚਾਰ ਚਰਚਾ ਨਹੀਂ ਹੋਈ। ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਪਿੰਡਾਂ ਦੇ ਵਿੱਚ ਦਰਾਣੀ ਜਠਾਣੀ ਦਾ ਰੌਲਾ ਹੁੰਦਾ, ਐਵੇਂ ਜੇ ਤੂੰ ਮਿਹਣੋ ਮਿਹਣੀ ਹੋ ਕੇ ਮੁੜਿਆ। ਕੱਲ ਦੇ ਬਜਟ ਦੇ ਵਿੱਚ ਕੱਖ ਨਹੀਂ ਹੈਗਾ। ਕੱਲ ਦਾ ਬਜਟ ਪੇਸ਼ ਕਰਿਆ, ਉਹਦੇ ਵਿੱਚ ਕੋਈ ਕੱਖ ਨਹੀਂ ਹੈਗਾ। ਇਸ ਕਰਕੇ ਇਹ ਗੱਲਾਂ ਦੱਸਣੀਆਂ ਇੱਥੇ ਬੜੀਆਂ ਤਾਂ ਜ਼ਰੂਰੀ ਨੇਗੀਆਂ ਕਿ ਅਸੀਂ ਆਪੋ ਆਪਣਾ ਵਿਚਾਰੀਏ, ਅਸੀਂ ਦੇਖੀਏ ਵੀ ਸਾਡਾ ਪੰਜਾਬ ਨੂੰ ਘੋੜਾ ਕਿੱਧਰਲੇ ਪਾਸੋਂ ਲੱਗਿਆ ਪਿਆ। ਜਿਨ੍ਹਾਂ ਦਾ ਹੱਕ ਬਣਦਾ ਕਿ ਸਾਡੇ ਹੱਕਾਂ ਦੀ ਗੱਲ ਕਰੀਏ ਵਿਧਾਨ ਸਭਾ ਦੇ ਵਿੱਚ ਬੈਠ ਕੇ, ਕੋਈ ਸਾਡੇ ਲੋਕਾਂ ਦੇ ਹੱਕਾਂ ਦੇ ਵਿੱਚ ਮਤੇ ਪਾਸ ਹੋਣ, ਉਹ ਉੱਥੋਂ ਗੱਲਾਂ ਭੜਕਾ ਭੜਕਾ ਕੇ ਆਪ ਦੇ ਵਿੱਚ ਮਿਹਣੋ ਮਿਹਣੀ ਹੋ ਕੇ ਮੁੜ ਆਉਂਦੇ ਨੇ। ਸਾਡਾ ਮੁੱਦਾ ਕੀ ਹੈ, ਸਾਡਾ ਏਜੰਡਾ ਕੀ ਹੈ? ਸਾਨੂੰ ਸੈਂਟਰ ਗਵਰਨਮੈਂਟ ਚਾਰੇ ਪਾਸੇ ਵੱਢੀ ਜਾਂਦਾ, ਉਸ ਤੇ ਕੋਈ ਵਿਚਾਰ ਚਰਚਾ ਨਹੀਂ ਸਾਡੇ ਪੰਜਾਬ ਦੇ ਲੀਡਰ ਕਰਦੇ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਦਿੱਲੀ ਤੋਂ ਕੀ ਡਰ ਲੱਗਦਾ, ਪਤਾ ਨਹੀਂ ਕੀ ਖਤਰਾ ਇਹਨਾਂ ਨੂੰ ਦਿੱਲੀ ਤੋਂ। ਉਸ ਦੇ ਮੂਹਰੇ ਕੋਈ ਆਪਣਾ ਜ਼ੁਬਾਨ ਖੋਲ੍ਹਣ ਨੂੰ ਤਿਆਰ ਨਹੀਂ ਹੈਗੇ। ਕਿੱਥੇ ਸਾਡੇ ਪੰਜਾਬ ਦੇ ਸੀਐਮ ਡਟ ਕੇ ਸਾਡੇ ਨਾਲ ਖੜਾ ਹੁੰਦਾ, ਕਿਤੇ ਇੰਟਰਨੈਟ ਬੰਦ ਕਰਤਾ, ਕਿਤੇ ਕੁਝ ਬੰਦ ਕਰਤਾ। ਆਹ ਨੌਜਵਾਨ ਇੱਕ ਗੱਲ ਦੱਸ ਰਿਹਾ ਸੀ, ਬੜੀ ਵੱਡੀ ਗੱਲ ਹੈ। ਨੌਜਵਾਨ ਕਹਿੰਦਾ, ਇੱਕ ਉਹ ਬੈਠਾ ਸਾਡਾ ਵੀਰ ਇੱਥੇ ਮੇਰੇ ਕੋਲ ਇੱਥੇ ਆ ਕੇ ਗਿਆ ਸੀਗਾ, ਉਹ ਕਹਿੰਦਾ ਉਹ ਉਹ ਨੌਜਵਾਨ ਹੈ, ਪੰਜਾਬ ਪੁਲਿਸ ਦੇ ਘਰੇ ਗਈ। ਇੱਥੇ ਮੁੰਡਾ ਚਲੋ ਮੀਡੀਆ ਦੇ ਵਿੱਚ ਗੱਲ ਬੋਲਦੀ, ਉਹਦੀ ਵੀਡੀਓ ਵਾਇਰਲ ਹੋ ਗਈ। ਉਹਨੂੰ ਘਰੋਂ ਕੀ ਡਰਾਇਆ ਗਿਆ, ਧਮਕਾਇਆ ਗਿਆ। ਇੱਕ ਪਾਸੇ ਤਾਂ ਕਹਿੰਦੀ ਤੁਹਾਡੇ ਨਾਲ ਆ, ਪੰਜਾਬ ਪੁਲਿਸ ਨੂੰ ਘਰੇ ਜਾ ਕੇ ਕਹਿੰਦੀ ਵੀ ਤਾਂ ਅੰਦੋਲਨ ਦੇ ਵਿੱਚ ਨਹੀਂ ਜਾਣਾ। ਲੈ ਇਹ ਕੋਈ ਡਰਾਵੇ ਵਾਲੀ ਗੱਲ ਆ? ਮੈਂ ਨੌਜਵਾਨ ਨੂੰ ਕਹਿਣਾ, ਆਗੂ ਸਾਹਿਬਾਨਾਂ ਦੀ ਨੋਟਿਸ ਦੇ ਵਿੱਚ ਗੱਲ ਲਿਆ ਤੇ ਅਸੀਂ ਵੀ ਤੇਰਾ ਡਟ ਕੇ ਮੁੱਦਾ ਉਠਾਵਾਂਗੇ। ਇੱਕ ਪਾਸੇ ਕਹਿੰਦੇ ਅਸੀਂ ਤੁਹਾਡੇ ਨਾਲ ਆ, ਇੱਕ ਪਾਸੇ ਜਾ ਕੇ ਪੰਜਾਬ ਪੁਲਿਸ ਡਰਾਉਂਦੀ ਆ। ਇਹ ਪਤਾ ਲੱਗ ਰਿਹਾ ਨਾ ਵੀ ਜਿਹੜੇ ਸਾਰੇ ਉਹਨਾਂ ਦੇ ਅਸੀਂ ਪੱਖ ਪੂਰ ਰਹੇ ਆ।
ਇਸ ਕਰਕੇ ਪੰਜਾਬ ਦੇ ਲੋਕੋ, ਮੇਰੇ ਵੀਰੋ, ਮੇਰੇ ਭਰਾਵੋ, ਅਸੀਂ ਇੱਥੋਂ ਗੱਲ ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ। ਮੈਂ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਮੇਰੇ ਸਾਰੇ ਜਥੇਬੰਦੀਆਂ ਦਾ ਮੈਂ ਸਾਂਝਾ ਜਿਹਾ ਬੰਦਾ, ਕਿਉਂਕਿ ਮੈਂ ਬੜੇ ਲੰਮੇ ਸਮੇਂ ਤੋਂ ਇਸ ਕਿਸਾਨ ਜਥੇਬੰਦੀਆਂ ਨਾਲ ਵਿਚਰ ਰਿਹਾ। ਆਗੂ ਸਾਹਿਬਾਨਾਂ ਦਾ ਜੋ ਤਜਰਬਾ ਮੈਂ ਦੇਖਿਆ, ਇਹ ਪੋਲੀਟੀਕਲ ਬੰਦਾ ਕੋਈ ਨਹੀਂ ਹੈਗਾ, ਰਾਜਨੀਤਿਕ ਬੰਦਾ ਕੋਈ ਨਹੀਂ ਹੈਗਾ। ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਜਿਹੜੀ ਪੰਜਾਬ ਦੀ ਲੜਾਈ ਹੈ, ਪੰਜਾਬ ਇਕੱਲੇ ਆਪਣੀ ਲੜਾਈ ਲੜ ਰਿਹਾ, ਪੂਰੇ ਦੇਸ਼ ਦੀ ਲੜਾਈ ਲੜ ਰਿਹਾ। ਹਮੇਸ਼ਾ ਤੋਂ ਹੀ ਪੰਜਾਬ ਨੇ ਪੂਰੇ ਦੇਸ਼ ਦੀ ਲੜਾਈ ਲੜੀ। ਸਾਡੇ ਨੌਜਵਾਨ, ਸਾਡੇ ਲੋਕਾਂ ਦੀ ਆਵਾਜ਼ ਆ ਕਿ ਅਸੀਂ ਇਕੱਠੇ ਹੋ ਕੇ ਜਿਹੜੇ ਸਾਰੇ ਆਗੂ ਸਾਹਿਬਾਨ ਆਪਸ ਦੇ ਵਿੱਚ ਮਤਭੇਦ ਕੋਈ ਦੂਰ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਵੱਡਾ ਕਰੀਏ, ਅੰਦੋਲਨ ਨੂੰ ਹੋਰ ਤੇਜ਼ ਕਰੀਏ। ਇਹ ਸਾਡੀ ਸਾਰੇ ਨੌਜਵਾਨਾਂ ਦੀ, ਪੰਜਾਬ ਦੇ ਲੋਕਾਂ ਦੀ ਬੇਨਤੀ ਹੈ ਕਿ ਜੇ ਕੁਝ ਜਥੇਬੰਦੀਆਂ ਦੇ ਮੂਹਰੇ ਹੋ ਕੇ ਆਪਣਾ ਮੋਰਚਾ ਸ਼ੁਰੂ ਕਰ ਲਿਆ ਤਾਂ ਬਹੁਤ ਚੰਗੀ ਗੱਲ ਆ। ਅਸੀਂ ਇੱਥੇ ਆ ਗਏ ਤਾਂ ਸਾਰੇ ਆਗੂ ਸਾਹਿਬਾਨਾਂ ਨੂੰ ਬੇਨਤੀ ਆ ਕਿ ਆਉਣ ਵਾਲੇ ਦਿਨਾਂ ਵਿੱਚ ਇਕੱਠੇ ਹੋ ਇਕੱਠੇ ਹੋ ਕੇ ਜਿਹੜਾ ਇਸ ਮੋਰਚੇ ਨੂੰ ਹੋਰ ਤੇਜ਼ ਕਰੀਏ ਤੇ ਇਕੱਠੇ ਹੋ ਕੇ ਲੜੀਏ। ਇੱਕ ਗੱਲ ਮੈਂ ਕਹਿਣਾ ਨੌਜਵਾਨੋ, ਮੇਰੇ ਪੰਜਾਬ ਦੇ ਲੋਕੋ, ਮੈਂ ਵਾਰ-ਵਾਰ ਇਹ ਗੱਲ ਸਟੇਜਾਂ ਤੋਂ ਬੋਲਦਾ, ਮੈਂ ਦੇਖੀ ਆ ਮੇਰੇ 'ਚ, ਮੈਂ ਬੜਾ ਲੰਮੇ ਸਮੇਂ ਦਾ ਦੇਖਿਆ, ਸਾਡੇ ਪੰਜਾਬ ਦੇ ਨੌਜਵਾਨ ਸਾਡੇ ਆਗੂ ਸਾਹਿਬਾਨਾਂ ਦੇ ਕੋਈ ਮਾੜੀ ਜਿਹੀ ਗੱਲ ਹੋਵੇ ਉਹਨਾਂ ਦੇ ਬੜਾ ਖਿਲਾਫ ਬੋਲਣ ਲੱਗ ਜਾਂਦੇ ਨੇ। ਆਗੂ ਨੇ ਆਹ ਗਲਤੀ ਕਰਤੀ, ਆਗੂ ਨੇ ਆਹ ਗਲਤੀ ਕਰਤੀ। ਆਗੂਆਂ ਦੀਆਂ ਐਡੀਆਂ ਵੱਡੀਆਂ ਦੇਣਾਂ ਨੇਗੀਆਂ। ਮੈਂ ਬਹੁਤ ਵਾਰੀ ਨੌਜਵਾਨਾਂ ਨੂੰ ਸਮਝਾਉਣਾ ਹੁੰਦਾ ਵੀ ਜੇ ਅੱਜ ਤੱਕ ਪੰਜਾਬ ਦੇ ਵਿੱਚ ਕਣਕ ਝੋਨਾ ਵਿਕ ਰਿਹਾ ਤਾਂ ਉਹ ਆਗੂਆਂ ਕਰਕੇ ਵਿਕ ਰਿਹਾ। ਤੁਸੀਂ ਦੇਖਿਆ ਹੋਣਾ ਜਿਹੜਾ ਪਿਛਲਾ ਅੰਦੋਲਨ ਚੱਲਿਆ, ਉਸ ਅੰਦੋਲਨ ਦੇ ਵਿੱਚ ਪੂਰੀ ਜਾਗਰੂਕਤਾ ਆਈ ਕਿ ਕਿਸਾਨ ਜਥੇਬੰਦੀਆਂ ਕੀ ਨੇਗੀਆਂ, ਸਾਡੇ ਆਗੂ ਸਾਹਿਬਾਨ ਕੀ ਨੇਗੇ। ਪਰ ਨੌਜਵਾਨਾਂ ਨੂੰ, ਬਹੁਤ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੈਗਾ ਕਿ ਇਹਨਾਂ ਨੇ ਪਹਿਲਾਂ ਹੀ ਜਾ ਕੇ ਇੰਡੀਆ ਗੇਟ ਦੇ ਮੂਹਰੇ ਧਰਨੇ ਲਾਏ ਹੋਏ ਨੇਗੇ, ਇਹਨਾਂ ਨੇ ਪਹਿਲਾਂ ਬੜੀਆਂ ਜਾ ਕੇ ਲੜਾਈਆਂ ਲੜੀਆਂ ਹੋਈਆਂ ਨੇ। ਇਸ ਕਰਕੇ ਸਤਿ ਸ੍ਰੀ ਅਕਾਲ। ਇਸ ਕਰਕੇ ਨੌਜਵਾਨੋ, ਮੇਰੇ ਵੀਰੋ, ਮੈਂ ਸਟੇਜ ਤੋਂ ਗੱਲ ਕਹਿਣਾ, ਅਸੀਂ ਆਗੂ ਸਾਹਿਬਾਨਾਂ ਦੇ ਖਿਲਾਫ ਨਾ ਬੋਲਿਆ ਕਰੀਏ। ਸਾਡਾ ਸਵਾਲ ਉਹ ਰਾਜਨੀਤਿਕ ਬੰਦਿਆਂ ਨੂੰ ਹੋਣਾ ਚਾਹੀਦਾ ਜਿਹੜੇ ਗੱਲ ਕਹਿੰਦੇ ਸੀ ਤੇਈ ਫਸਲਾਂ ਤੇ ਐਮਐਸਪੀ ਦੇਵਾਂਗੇ। ਅੱਜ ਸਾਡਾ ਜਵਾਬ ਜਵਾਬ ਅਸੀਂ ਉਹਨਾਂ ਤੋਂ ਲੈਣਾ ਜਿਹੜੇ ਕਹਿੰਦੇ ਸੀ ਅਸੀਂ ਪੰਜ ਫਸਲਾਂ ਤੇ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ। ਸਵਾਲ ਉਹ ਬਾਨਵੇਂ ਨੂੰ ਕਰਨਾ, ਸਵਾਲ ਇੱਕ ਸੌ ਸਤਾਰਾਂ ਨੂੰ ਕਰਨਾ, ਸਵਾਲ ਤੇਰਾਂ ਐਮਪੀ ਨੂੰ ਕਰਨਾ, ਰਾਜ ਸਭਾ ਮੈਂਬਰਾਂ ਨੂੰ ਕਰਨਾ ਤੇ ਸਵਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਕਰਨਾ। ਆਗੂਆਂ ਤੋਂ ਥੋੜਾ ਤੁਸੀਂ ਕਾਹਦਾ ਸਵਾਲ ਕਰਦੇ ਰਹਿੰਦੇ ਹੋ? ਇਸ ਕਰਕੇ ਲੜਨ ਵਾਲੇ ਲੋਕ ਨੇ। ਅਸੀਂ ਕਿਸਾਨ ਮਜ਼ਦੂਰ, ਬੇਸ਼ੱਕ ਸਾਡੇ ਸਿੱਖ ਜਥੇਬੰਦੀਆਂ ਨੇ, ਅਸੀਂ ਆਪਸ ਦੇ ਵਿੱਚ ਇਕੱਠੇ ਹੋ ਕੇ ਲੜੀਏ। ਸਾਡਾ ਸਵਾਲ ਉਹ ਲੋਕਾਂ ਨੂੰ ਹੋਣਾ ਚਾਹੀਦਾ ਕਿ ਜਿਹੜੇ ਤੁਸੀਂ ਵੋਟਾਂ ਤੋਂ ਪਹਿਲਾਂ ਵਾਅਦੇ ਕਰਦੇ ਹੋ, ਉਹ ਵਾਅਦੇ ਦੇ ਭਰਪੂਰ ਕਿਉਂ ਨਹੀਂ ਉਤਰਦੇ? ਆਪਸ ਦੇ ਵਿੱਚ ਸਾਨੂੰ ਬਿਲਕੁਲ ਕਿਸੇ ਤੇ ਤੰਜ ਨਹੀਂ ਕੱਸਣੀ ਚਾਹੀਦੀ। ਜਦੋਂ ਅਸੀਂ ਇਹ ਚੀਜ਼ ਸਮਝ ਗਏ ਕਿ ਸਾਡਾ ਦੁਸ਼ਮਣ ਕੌਣ ਹੈ, ਦੁਸ਼ਮਣ ਸਾਡੀ ਰਾਜਕਰਤਾ ਸ਼੍ਰੇਣੀ ਆ। ਵੀਰੋ, ਸਵਾਲ ਇਹਨਾਂ ਤੇ ਕਰਨਾ ਆਉਣ ਵਾਲੇ ਦਿਨਾਂ ਦੇ ਵਿੱਚ। ਇੱਕ ਤੁਹਾਨੂੰ ਹੋਰ ਛੋਟੀ ਜਿਹੀ ਗੱਲ ਸੁਣਾ ਕੇ ਜਾਣਾ, ਥੋੜਾ ਇੱਕ ਇੱਕ ਮਿੰਟ ਹੋਰ ਕੋਈ, ਬਸ ਇੱਕ ਮਿੰਟ। ਤੁਸੀਂ ਦੇਖੋ ਵੀ ਡਰਾਮਾ ਕਿਵੇਂ ਕਰ ਰਹੇ ਨੇ ਪੰਜਾਬ ਦਾ ਮੁੱਖ ਮੰਤਰੀ। ਤੁਹਾਨੂੰ ਗੱਲ ਦੱਸਦਾ, ਪਿਛਲੇ ਦਿਨਾਂ ਦੇ ਵਿੱਚ ਭਾਰਤ ਚੌਥੇ ਦਾ ਬਿਆਨ, ਕਿਵੇਂ ਸਾਨੂੰ ਰਾਜਨੀਤਿਕ ਲੋਕ, ਲੀਡਰ ਲੋਕ ਬੁੱਧੂ ਬਣਾਉਂਦੇ ਨੇ। ਸਾਡਾ ਪੰਜਾਬ ਦਾ ਸੀਐਮ ਉਹੀ ਕਮੇਡੀ ਕਰਦਾ। ਅੱਛਾ ਜੀ, ਮੈਂ ਦਿੱਲੀ ਦੇ ਵਿੱਚ ਗਿਆ, ਜਾ ਕੇ ਮੈਨੂੰ ਇੱਕ ਮੇਰਾ ਉੱਥੇ ਬਹੁਤ ਤਗੜਾ ਫੈਨ ਮਿਲਿਆ। ਉਹ ਮੈਨੂੰ ਕੀ ਕਹਿੰਦਾ? ਉਹ ਕਹਿੰਦਾ ਜਿਹੜਾ ਤੁਹਾਡਾ ਇਸ ਟਾਈਮ ਸੈਂਟਰ ਗਵਰਨਮੈਂਟ ਫੰਡ ਰੋਕੀ ਖੜੀ ਹੈ, ਉਹ ਤੁਹਾਡਾ ਫੰਡ ਵੀ ਮਿਲ ਸਕਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਜਿਹੜਾ, ਪੰਜਾਬ ਦਾ ਪਲੜਾ ਬੜਾ ਭਾਰੀ ਹੋ ਸਕਦਾ ਹੈ, ਪੰਜਾਬ ਆਪਣੀ ਹਰ ਇੱਕ ਮੰਗ ਮਨਾ ਸਕਦਾ ਸੈਂਟਰ ਗਵਰਨਮੈਂਟ ਤੋਂ। ਅੱਛਾ, ਫਿਰ ਭਗਵੰਤ ਮਾਨ ਪਤਾ ਕੀ ਕਹਿੰਦਾ? ਵੀ ਮੈਂ ਆਪਣੇ ਫੈਨ ਨੂੰ ਕਿਹਾ, ਦੱਸੋ ਜੀ ਕਿਹੜੀ ਫਿਰ ਮਸਲਾ ਹੱਲ ਕਿਵੇਂ ਹੋ ਸਕਦਾ? ਇਹਦਾ ਮਸਲਾ ਇਹ ਹੱਲ ਤਾਂ ਹੋ ਸਕਦਾ, ਤੁਸੀਂ ਪੰਜਾਬ ਦੇ ਲੋਕਾਂ ਕੋਲ ਜਾ ਕੇ ਬੇਨਤੀ ਕਰੋ। ਪੂਰੀ ਗੱਲ ਬਣਾਉਣੀ ਹੁੰਦੀ ਹੈ ਮਾਂ ਦੇ ਪੁੱਤ ਨੂੰ। ਅੱਛਾ, ਕਹਿੰਦਾ ਮੈਂ ਕੀ ਬੇਨਤੀ ਕਰਾਂ? ਕਹਿੰਦਾ ਬੇਨਤੀ ਇਹ ਕਰੋ ਜਾ ਕੇ ਪੰਜਾਬ ਦੇ ਲੋਕਾਂ ਕੋਲੇ ਵੀ ਜਿਹੜਾ ਹੁਣ ਆਪਣੇ ਆ ਚੋਣਾਂ ਆਉਂਦੀਆਂ ਨੇਗੀਆਂ, ਆ ਮਈ ਦੇ ਵਿੱਚ ਪੈਣੀਆਂ ਨੇਗੀਆਂ, ਵੋਟਾਂ ਪੈਣੀਆਂ ਨੇਗੀਆਂ ਲੋਕ ਸਭਾ ਦੀਆਂ, ਤੁਸੀਂ ਪੰਜਾਬ ਦੇ ਲੋਕਾਂ ਕੋਲੇ ਜਾ ਕੇ ਬੇਨਤੀ ਕਰੋ, ਤੇਰਾਂ ਦੇ ਤੇਰਾਂ ਸੀਟਾਂ ਜਿਤਾ ਦਿਓ, ਪੰਜਾਬ ਦਾ ਪੱਖ ਜਿਹੜਾ ਬੜਾ ਭਾਰੀ ਹੋਊਗਾ, ਅਸੀਂ ਸਾਰੀਆਂ ਮੰਗਾਂ ਮਨਾ ਲਾਂਗੇ। ਲੈ ਆਹ ਕੋਈ ਗੱਲ ਕਰਨ ਵਾਲੀ ਬਣ, ਇਹੋ ਜਿਹੇ ਲੋਕਾਂ ਨੂੰ ਬੇਵਕੂਫ ਬਣਾਈ ਤੁਰਿਆ ਜਾਂਦਾ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦਾ ਮੁੱਖ ਮੰਤਰੀ ਤੁਸੀਂ ਦੇਖ ਲਓ, ਮੈਨੂੰ ਪਤਾ ਹੈ ਪੰਦਰਾਂ ਕਿਲੋਮੀਟਰ ਸਾਡਾ ਪਿੰਡ ਦੂਰ ਹੈ, ਪੰਜਾਬ ਦੇ ਮੁੱਦੇ ਦੀ ਕੋਈ ਗੱਲ ਨਹੀਂ ਕਰਨੀ। ਚੱਕੂ ਹੁਣ ਤੁਸੀਂ ਦੇਖ ਲਓ, ਇਹਨੂੰ ਤਾਂ ਕਣਕ ਵੱਢਦਾ ਤੁਰਿਆ ਫਿਰੇ, ਡਰਾਮਾ ਬੜਾ ਕਰਨਾ ਹੁੰਦਾ। ਬੱਚਾ ਹੋਣ ਵਾਲਾ ਇਹਦਾ ਕੋਈ ਚਾਚਾ ਕੇ ਕੋਈ ਮੁੰਡਾ ਚੱਕ ਕੇ ਤੁਰਿਆ ਫਿਰੇ ਕਰਿਆ, ਬੇਬੇ ਫੜ ਲਓ ਮੇਰਾ ਮੁੰਡਾ, ਇਹੋ ਜਿਹੇ ਡਰਾਮੇ ਕਰਨੇ ਹੁੰਦੇ। ਇਹ ਬੜੀ ਦੁੱਖ ਦੀ ਗੱਲ ਹੈ ਕਿ ਜਿਹੜੇ ਮੁੱਦਿਆਂ ਤੇ ਗੱਲ ਕਰਨ ਵਾਲੀ ਬਣਦੀ ਹੈ, ਜਿਹੜੇ ਲੋਕ ਪੰਜਾਬ ਦੇ ਮੁੱਦੇ ਨੇ ਉਹਨਾਂ ਤੇ ਕੋਈ ਗੱਲ ਹੀ ਨਹੀਂ ਕਰ ਰਿਹਾ, ਕੋਈ ਵੀ ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਸਾਰੇ ਸਾਰੇ ਚੁੱਪ ਧਾਰੀ ਬੈਠੇ ਨੇਗੇ, ਬਸ ਇੱਕ ਵਿਖਾਵਾ ਡਰਾਮਾ ਕਰ ਦਿੰਦੇ ਨੇਗੇ, ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਨਾਲ ਹੈ। ਹੋ ਬਦਲਾਅ ਆਇਆ, ਬਦਲਾਅ ਕੋਈ ਨਹੀਂ ਆਇਆ। ਕਿਤੇ ਮੇਰੇ ਵਰਗੇ ਨੌਜਵਾਨ ਤੇ ਪਰਚੇ ਪਾਤੇ, ਕਿਵੇਂ ਸਾਡਾ ਉਹ ਸਾਡਾ ਭਰਾ ਨੌਜਵਾਨ ਬੈਠਾ, ਉਹਨੂੰ ਜਾ ਕੇ ਪੰਜਾਬ ਪੁਲਿਸ ਦਬਕਾਉਣ ਲੱਗੀ, ਕੋਈ ਅੰਦੋਲਨ ਦੇ ਵਿੱਚ ਆਉਂਦਾ। ਆਹ ਕੁਝ ਹੋ ਰਿਹਾ, ਬਦਲਾਅ ਕੋਈ ਨਹੀਂ ਆਇਆ। ਇਸ ਕਰਕੇ ਆਪਾਂ ਜਾਗੀਏ, ਇਕੱਠੇ ਹੋ ਕੇ ਆਪਾਂ ਜਿਹੜੀ ਲੜਾਈ ਲੜੀਏ। ਆਗੂ ਸਾਹਿਬਾਨਾਂ ਦਾ ਜਿਵੇਂ ਸਾਡਾ ਹੁਕਮ ਹੈ ਉਹਨੂੰ ਵਿਚਾਰਦੇ ਰਹਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜੇ ਹੋਰ ਜਥੇ ਲੈ ਕੇ ਆਉਣੇ ਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਲੈ ਕੇ ਆਇਆ ਮੈਂ, ਕਲਾਕਾਰਾਂ ਨੂੰ ਵੀ ਹੁਣ ਮੈਂ ਬੇਨਤੀ ਕਰ ਰਿਹਾ ਵੀ ਆਓ ਕਲਾਕਾਰੋ, ਆ ਕੇ ਜਿਹੜੇ ਆਪਣੇ ਆ ਬਾਪੂ ਨੇ, ਆ ਸਾਡੇ ਬਾਪੂ, ਇਹ ਸਾਰੇ ਸਾਧ ਬਾਪੂ ਬੈਠੇ ਨੇਗੇ, ਇਹਨਾਂ ਦੇ ਦਰਸ਼ਨ ਕਰਵਾ ਕੇ, ਇਹ ਬੜੇ ਲੋਕ ਫਕੀਰ ਲੋਕ ਨੇਗੇ ਜਿਹੜੇ ਇੱਥੇ ਬੈਠੇ ਨੇਗੇ, ਜਦੋਂ ਇਹਨਾਂ ਦੇ ਦਰਸ਼ਨ ਕਰੋਗੇ ਨਾ ਪਵਿੱਤਰ ਹੋ ਜਾਓਗੇ ਇਹਨਾਂ ਦੇ ਆ ਕੇ ਬਾਪੂ ਦੇ ਨਾਲ। ਸਾਰੇ ਕਲਾਕਾਰਾਂ ਨੂੰ ਬੇਨਤੀ ਕਰੂੰਗਾ, ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਵੱਡੇ ਕਾਫਲੇ ਇੱਥੇ ਆ ਕੇ ਲੈ ਕੇ ਆਈਏ। ਜਿੰਨਾ ਟਾਈਮ ਅੰਦੋਲਨ ਚੱਲੂਗਾ ਆਪਾਂ ਡਟ ਕੇ ਸਾਥ ਦਈਏ, ਆਪਾਂ ਜਿੱਤ ਕੇ ਮੁੜਾਂਗੇ। ਪਹਿਲਾਂ ਵਾਲੇ ਤੇਰਾਂ ਮਹੀਨੇ ਦੇ ਅੰਦੋਲਨ ਦੇ ਵਿੱਚੋਂ ਦਿੱਲੀ ਦੇ ਵਿੱਚੋਂ ਬਹੁਤ ਕੁਝ ਲੈ ਕੇ ਮੁੜੇ ਆ। ਅੱਜ ਤੁਹਾਡੀ ਗੱਲ ਡਬਲਯੂ ਟੀ ਓ ਦੇ ਵਿੱਚ ਚੱਲੀ ਜਾਂਦੀ ਹੈ। ਪਿਛਲੇ ਦਿਨਾਂ ਦਾ ਦਿਨਾਂ ਦੇ ਵਿੱਚ ਮੀਟਿੰਗ ਥਾਈਲੈਂਡ ਦੇ ਵਿੱਚ ਹੋਈ, ਉੱਥੇ ਤੁਹਾਡੀ ਜਿਹੜੀ ਮੀਟਿੰਗ ਹੋਈ ਪੂਰੇ ਦੇਸ਼ਾਂ ਦੀ, ਉੱਥੇ ਤੁਹਾਡੀ ਪੂਰੀ ਇਸ ਅੰਦੋਲਨ ਦੀ ਵਿਚਾਰ ਚਰਚਾ ਹੋਈ। ਬੜਾ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਆ, ਆਪਾਂ ਚੜ੍ਹਦੀ ਕਲਾ ਦੇ ਵਿੱਚ ਜਿੱਤ ਕੇ ਮੁੜਾਂਗੇ, ਆਪਣੀਆਂ ਮੰਗਾਂ ਮਨਵਾ ਕੇ ਮੁੜਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣੇ ਦਾ ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।